ਹਾਂਜੀ, ਚੰਡਾਲ ਨੂੰਹਾਂ ਦੇ ਵਿੱਚ ਬਹੁਤ ਹੀ ਘੈਂਟ ਐਪੀਸੋਡ ਹੋਣ ਵਾਲਾ ਹੈ ਇਹ ਵਾਲਾ, ਤੇ ਐਪੀਸੋਡ ਨੂੰ ਮਿਸ ਨਾ ਕਰਿਓ ਜੇ। ਹਾਂਜੀ, ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਕਿ ਪਾਲੀ ਦੀ ਐਂਟਰੀ ਕਦੋਂ ਹੋਵੇਗੀ। ਸੋ ਆਪਾਂ ਤੁਹਾਡੀ ਇਨਫੋਰਮੇਸ਼ਨ ਦੇ ਲਈ ਦੱਸ ਦਈਏ ਕਿ ਪਾਲੀ ਦੀ ਐਂਟਰੀ ਇਸ ਵੀਡੀਓ ਦੇ ਵਿੱਚ ਹੋ ਚੁੱਕੀ ਹੈ ਤੇ ਪਾਲੀ ਆਪਣਾ ਬੈਗ ਲੈ ਕੇ ਆ ਚੁੱਕੀ ਹੈ, ਗੇਟ ਤੋਂ ਐਂਟਰ ਹੋ ਚੁੱਕੀ ਹੈ ਭੂਆ ਜੀ ਦੇ ਘਰ। ਸੋਨੂੰ ਜੀਤਾ ਹੋਣੀ ਉਸ ਨੂੰ ਏਅਰਪੋਰਟ ਤੋਂ ਲੈ ਕੇ ਆਏ ਹਨ ਤੇ ਪਾਲੀ ਨੇ ਆਪਣਾ ਟੈਚੀ ਤੇ ਆਪਣਾ ਪਰਸ ਫੜਿਆ ਹੋਇਆ ਹੈ ਤੇ ਉਧਰੋਂ ਭੂਆ ਜੀ, ਬੇਬੇ ਜੀ ਤੇ ਬਾਪੂ ਜੀ ਤਿੰਨੋਂ ਜਣਿਆਂ ਨੂੰ ਪਤਾ ਨਹੀਂ ਹੁੰਦਾ ਗਾ ਕਿ ਪਾਲੀ ਨੇ ਅੱਜ ਆਉਣਾ ਹੈ। ਸੋਨੂੰ ਜੀਤਾ ਹੋਣੀ ਹੀ ਏਅਰਪੋਰਟ ਤੋਂ ਪਾਲੀ ਨੂੰ ਸਿੱਧਾ ਭੂਆ ਜੀ ਦੇ ਘਰ ਲੈ ਕੇ ਆਉਂਦੇ ਹਨ ਤੇ ਸਾਰੇ ਬੇਸਬਰੀ ਦੇ ਨਾਲ ਹੈਰਾਨ ਹੋ ਜਾਂਦੇ ਹੁੰਦੇ ਹਨ ਕਿ ਪਾਲੀ ਨੇ ਦੱਸਿਆ ਤੱਕ ਨਹੀਂ ਗਾ ਕਿ ਮੈਂ ਆ ਰਹੀ ਹਾਂ। ਤੇ ਪਾਲੀ ਅੱਗੋਂ ਕਹਿੰਦੀ ਹੈ ਕਿ ਮੈਂ ਤਾਂ ਬੇਬੇ ਬਾਪੂ ਨੂੰ suprise ਦੇਣਾ ਸੀਗਾ। ਤੇ ਇਸ ਤਰ੍ਹਾਂ ਉਹਨਾਂ ਦਾ ਮੇਲ ਮਿਲਾਪ ਹੁੰਦਾ ਹੈ ਇੱਕ ਧੀ ਦਾ ਆਪਣੇ ਮਾਪਿਆਂ ਦੇ ਨਾਲ। ਹਾਂਜੀ, ਤੇ ਸੁੱਖ ਸਾਂਦ ਪੁੱਛਣ ਤੋਂ ਬਾਅਦ, ਪਾਲੀ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਸੋਨੂੰ ਜੀਤਾਂ ਦੁਆਰਾ ਵੀ ਬਹੁਤ ਸਾਰੀਆਂ ਗੱਲਾਂ ਵਿੱਕੀ, ਪ੍ਰੀਤ ਹੋਣਾ ਦੇ ਬਾਰੇ, ਸੰਦੀਪ ਬਾਰੇ ਦੱਸੀਆਂ ਜਾਂਦੀਆਂ ਹਨ ਕਿ ਉਹਨਾਂ ਨੇ ਕਿੰਨਾ ਚਤਰਾਈਆਂ ਦੇ ਕਾਰਨ ਬੇਬੇ ਨੂੰ ਬਹੁਤ ਹੀ ਜ਼ਿਆਦਾ ਦੁੱਖ ਦਿੱਤਾ ਤੇ ਬਹੁਤ ਹੀ ਚਲਾਕੀਆਂ ਭਰੀਆਂ ਉਹ ਗੱਲਾਂ ਕਰਦੇ ਰਹੇ ਆ ਹੁਣ ਤੱਕ। ਤੇ ਬਾਪੂ ਜੀ ਦੁਆਰਾ ਵੀ ਦੱਸਿਆ ਗਿਆ ਕਿ ਉਸ ਉਹਨਾਂ ਨੇ ਸਾਡਾ ਕੀ ਹਾਲ ਕੀਤਾ ਹੈ ਤੇ ਇਸ ਦੇ ਵਿੱਚ ਪ੍ਰੀਤ ਦੀ ਬਹੁਤ ਜ਼ਿਆਦਾ ਉਹਨਾਂ ਨੇ ਨਿੰਦਿਆ ਕੀਤੀ ਹੈ ਤੇ ਵਿੱਕੀ ਨੇ ਵਿੱਕੀ ਦੀ ਵੀ ਕਿਹਾ ਹੈ ਕਿ ਵਿੱਕੀ ਵੀ ਆਪਣੀ ਜ਼ਨਾਨੀ ਦੇ ਮਗਰ ਲੱਗ ਕੇ ਬੇਬੇ ਬਾਪੂ ਨੂੰ ਕਾਫੀ ਸਤਾ ਰਿਹਾ ਹੈ ਹੁਣ ਤੱਕ। ਤੇ ਸੋਨੂੰ ਕਹਿੰਦਾ ਹੈ ਕਿ ਪ੍ਰੀਤ ਤਾਂ ਇੱਥੋਂ ਤੱਕ ਜਾ ਚੁੱਕੀ ਹੈ ਕਿ ਉਸਨੇ ਬੇਬੇ ਤੱਕ ਬੇਬੇ ਨੂੰ ਮਾਰ ਕੁਟਾਈ ਤੇ ਮਾਰ ਕੁਟਾਈ ਕੁੱਟ ਕਰਕੇ ਤੇ ਉਸ ਨੂੰ ਇੰਨਾ ਜ਼ਲੀਲ ਕਰਕੇ ਅੰਦਰ ਸੁੱਟਿਆ ਸੀ ਕਿ ਜੇਕਰ ਅਸੀਂ ਬਾਹਰ ਨਾ ਕੱਢਦੇ ਤਾਂ ਬੇਬੇ ਨੇ ਉੱਥੇ ਹੀ ਮਰ ਮੁੱਕ ਜਾਣਾ ਸੀ ਤੇ ਬੇਬੇ ਦੀ ਹਾਲਤ ਉਸਨੇ ਬਹੁਤ ਜ਼ਿਆਦਾ ਮੰਦੀ ਕਰ ਦਿੱਤੀ ਸੀਗੀ। ਤੇ ਸਾਰੀਆਂ ਕਰਤੂਤਾਂ ਪਾਲੀ ਨੂੰ ਸੋਨੂੰ ਜੀਤਾਂ ਤੇ ਬੇਬੇ ਬਾਪੂ ਦੁਆਰਾ ਤੇ ਭੂਆ ਜੀ ਦੁਆਰਾ ਦੱਸੀਆਂ ਜਾਂਦੀਆਂ ਹਨ। ਹਾਂਜੀ, ਤੇ ਫਿਰ ਬ ਬੇਬੇ ਦੁਆਰਾ ਵੀ ਪੂਰੀ ਗੱਲ ਦੱਸੀ ਜਾਂਦੀ ਹੈ ਕਿ ਉਸ ਦੀ ਛੋਟੀ ਨੂੰਹ ਨੇ, ਪ੍ਰੀਤ ਨੇ ਕਿਸ ਤਰ੍ਹਾਂ ਉਸ ਨੂੰ ਮਾਰ ਕੁੱਟ ਕਰਕੇ ਉਸ ਦੀ ਤੇ ਉਸ ਨੂੰ ਅੰਦਰ ਸੁੱਟਿਆ ਸੀ ਤੇ ਉਸ ਨੂੰ ਡਰਾਵੇ ਤੇ ਦਾਬੇ ਦਿੱਤੇ ਸੀ ਕਿ ਜੇਕਰ ਇਸ ਗੱਲ ਦੀ ਮਾਤਾ ਕਿਸੇ ਨੂੰ ਭਾਫ ਨਿਕਲੀ ਤਾਂ ਵੇਖ ਲਈ। ਤੇ ਉੱਪਰੋਂ ਬੇਬੇ ਨੂੰ ਉੱਥੇ ਹੋਸਪਿਟਲ ਲਿਜਾਣ ਦਾ ਵੀ ਉਹਨਾਂ ਨੇ ਖੁਦ ਹੀ ਨਾਟਕ ਕੀਤਾ ਸੀਗਾ ਤੇ ਬੇਦਖਲੀ ਦੇ ਕਾਰਨ ਬਾਪੂ ਨੂੰ ਤਾਂ ਇੰਨਾ ਗੁੱਸਾ ਚੜ੍ਹ ਗਿਆ ਸੀ। ਸੋਨੂੰ ਕਹਿੰਦਾ ਕਿ ਅਸੀਂ ਤਾਂ ਬੇਦਖਲ ਹੀ ਕਰਵਾਉਣ ਲੱਗਿਆ ਸੀ ਬਾਪੂ ਤਾਂ, ਤੇ ਪਰ ਉਹਨਾਂ ਦੀ ਕਿਸਮਤ ਚੰਗੀ ਸੀ ਕਿ ਉਹ ਬਚ ਗਏ। ਤੇ ਫਿਰ ਜਦੋਂ ਬੇਬੇ ਨੂੰ ਮਾਰ ਕੁੱਟਣ ਵਾਲੀ ਤੇ ਗੋਲੀਆਂ ਦੇਣ ਵਾਲੀ ਗੱਲ ਪਾਲੀ ਨੂੰ ਪਤਾ ਲੱਗਦੀ ਹੈ ਤਾਂ ਪਾਲੀ ਇੱਕਦਮ ਗੁੱਸੇ ਨਾਲ ਭਰ ਜਾਂਦੀ ਹੈ ਤੇ ਕਹਿੰਦੀ ਹੈ ਕਿ ਹੁਣ ਮੈਂ ਇਹਨਾਂ ਦਾ ਜੋ ਹਸ਼ਰ ਕਰੂੰਗੀ ਬਸ ਤੁਸੀਂ ਵੇਖਦੇ ਜਾਇਓ ਜੋ, ਪਹਿਲਾਂ ਤਾਂ ਜੋ ਕੁਛ ਹੋਣਾ ਸੀ ਉਹ ਹੋ ਗਿਆ। ਇਸ ਤਰ੍ਹਾਂ ਹੋਰ ਵੀ ਸਾਰੀਆਂ ਗੱਲਾਂ ਪਾਲੀ ਨੂੰ ਦੱਸਦੀਆਂ ਹਨ ਤੇ ਪਾਲੀ ਕਹਿੰਦੀ ਹੈ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਮੈਂ ਪਹਿਲਾਂ ਹੀ ਆ ਜਾਣਾ ਸੀਗਾ, ਇੰਨਾ ਕੁਛ ਪਾਣੀ ਸਿਰ ਤੋਂ ਲੰਘ ਚੁੱਕਿਆ ਸੀ ਤਾਂ।
ਹਾਂਜੀ, ਤੇ ਉਧਰ ਜੇਲ੍ਹੋਂ ਆਉਣ ਤੋਂ ਬਾਅਦ ਸੰਦੀਪ ਵੀ ਪੂਰੀ ਸਿਆਣੀ ਨੂੰਹ ਬਣ ਕੇ ਬੈਠੀ ਹੁੰਦੀ ਹੈ ਤੇ ਉਸ ਦੀ ਮਾਂ ਵੀ ਹੁਣ ਸੁਧਰ ਚੁੱਕੀ ਹੁੰਦੀ ਹੈ ਤੇ ਮਾਂ ਵੀ ਉਸ ਨੂੰ ਹੁਣ ਚੰਗੀ ਸ਼ਿਕਸ਼ਾ ਦੇਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉਹਨਾਂ ਨੂੰ ਹੁਣ ਹੱਥ ਲੱਗ ਚੁੱਕੇ ਹੁੰਦੇ ਹਨ ਕਿ ਬਾਪੂ ਹੋਣਿਆਂ ਨੇ ਇਹਨਾਂ ਦਾ ਕੀ ਹਾਲ ਕੀਤਾ ਹੈ। ਤੇ ਮਾਂ ਕਹਿ ਰਹੀ ਹੁੰਦੀ ਹੈ ਕਿ ਹੁਣ ਤੈਨੂੰ ਸਿਆਣੀ ਬਣ ਕੇ ਘਰ ਬਣਾਉਣਾ ਪੈਣਾ ਤੇ ਕਵਲ ਨੂੰ ਵੀ ਕੰਮਕਾਰ ਤੋਂ ਰੋਕਣਾ ਪੈਣਾ ਤੇ ਜਨਾਨੀਆਂ ਵਾਲੇ ਕੰਮ ਜਨਾਨੀਆਂ ਨੂੰ ਹੀ ਫੱਬਦੇ ਆ ਤੇ ਬੰਦਿਆਂ ਵਾਲੇ ਬੰਦਿਆਂ ਨੂੰ, ਤੇ ਆਪਣੇ ਮਾਂ ਪਿਓ ਨੂੰ ਸਾਂਭੋ, ਜਿਵੇਂ ਜਿਵੇਂ ਹੁਣ ਤੂੰ ਇਹਨਾਂ ਨਾਲ ਕਰਦੀ ਸੀ ਉਵੇਂ ਹੀ ਜੇਕਰ ਤੇਰੀ ਭਰਜਾਈ ਮੇਰੇ ਨਾਲ ਕਰੇ, ਖਰੇ ਤੇਰੀਆਂ ਕਰਨੀਆਂ ਮੈਂ ਹੀ ਭਰ ਰਹੀ ਸੀ ਕਿ ਤੇਰੀ ਭਰਜਾਈ ਮੈਨੂੰ ਪਛਾਣਦੀ ਨਹੀਂ ਗੀ, ਇਸ ਕਰਕੇ ਤੂੰ ਹੁਣ ਕਵਲ ਤੋਂ ਵੀ ਨਹੀਂ ਕੰਮ ਕਰਵਾਉਣਾ ਤੇ ਬੇਬੇ ਬਾਪੂ ਨੂੰ ਵੀ ਆਪਣੇ ਮਾਂ ਸਮਾਨ ਸਮਝਣਾ ਹੈ। ਤੇ ਅੱਗੋਂ ਸੰਦੀਪ ਕਹਿੰਦੀ ਹੈ ਕਿ ਕੀ ਮੈਂ ਤਾਂ ਉਹਨਾਂ ਨੂੰ ਮਾਂ ਸਮਾਨ ਸਮਝ ਕੇ, ਮਾਂ ਪਿਓ ਸਮਝ ਕੇ ਸੇਵਾ ਕਰਾਂਗੀ, ਕੀ ਉਹ ਵੀ ਮਾਂ ਬਾਪ ਬਣਨਗੇ? ਤੇ ਅੱਗੋਂ ਮਾਂ ਕਹਿੰਦੀ ਹੈ ਕਿ ਹਾਂ, ਮਾਂ ਬਾਪ ਬਣਨਗੇ, ਕਿਉਂ ਨਾ ਬਣਨਗੇ, ਇਹ ਤਾਂ ਪੁੱਤ ਹੱਥ ਨੂੰ ਹੱਥ ਹੈ। ਇਸ ਤਰ੍ਹਾਂ ਮਾਂ ਚੰਗੀ ਸ਼ਿਕਸ਼ਾ ਸੰਦੀਪ ਨੂੰ ਦਿੰਦੀ ਹੈ ਤੇ ਸੰਦੀਪ ਮੰਨ ਲੈਂਦੀ ਹੈ ਤੇ ਸੰਦੀਪ ਚੰਗੀ ਬਣ ਜਾਂਦੀ ਹੈ। ਤੇ ਉਧਰ ਵਿੱਕੀ ਪ੍ਰੀਤ ਵੀ ਆਪਣੀ ਧੀ ਨਾਲ ਬਹੁਤ ਜ਼ਿਆਦਾ ਲਾਡ ਕਰ ਰਹੇ ਹੁੰਦੇ ਹਨ। ਉਹਨਾਂ ਦੀ ਧੀ ਇੱਕ ਰਾਤ ਦੇ ਵਿੱਚ ਹੀ ਬਹੁਤ ਜ਼ਿਆਦਾ ਓਦਰੀ ਪਈ ਹੁੰਦੀ ਹੈ ਤੇ ਪ੍ਰੀਤ ਕਹਿੰਦੀ ਹੁੰਦੀ ਹੈ ਕਿ ਹੁਣ ਮੈਂ ਸੁਧਰ ਜਾਣਾ ਹੈ, ਹੁਣ ਮੈਂ ਬੇਬੇ ਬਾਪੂ ਦੀ ਫੁੱਲ ਸੇਵਾ ਕਰਨੀ ਹੈ ਤੇ ਬੇਬੇ ਤਾਂ ਪਹਿਲਾਂ ਹੀ ਇੱਧਰ ਹੈ ਤੇ ਮੈਂ ਬਾਪੂ ਨੂੰ ਵੀ ਇੱਧਰ ਲੈ ਆਉਣਾ ਤੇ ਉਹਨਾਂ ਨੂੰ ਮੈਂ ਬੈੱਡ ਤੋਂ ਪੈਰ ਨਹੀਂ ਲਾਉਣ ਦੇਣਾ ਗਾ। ਇਹ ਸਾਰੀ ਗਲਤੀ ਵੱਡੀ ਦੀ ਹੈ, ਉਹਨੇ ਪਹਿਲਾਂ ਉਹ ਗੰਦੀਆਂ ਕਰਤੂਤਾਂ ਕਰਦੀ ਰਹੀ ਹੈ ਤੇ ਫਿਰ ਉਹਦੇ ਪਿੱਛੇ ਲੱਗ ਕੇ ਮੈਂ ਵੀ ਕਰਦੀ ਰਹੀ ਕਿ ਉਹਦਾ ਕਿਸੇ ਨੇ ਕੀ ਚੁੱਕ ਲਿਆ ਤੇ ਮੇਰਾ ਕਿਸੇ ਨੇ ਕੀ ਚੁੱਕ ਲੈਣਾ ਹੈ, ਤੇ ਮੈਂ ਵੀ ਬੇਬੇ ਬਾਪੂ ਨੂੰ ਸਤਾਉਂਦੀ ਰਹੀ ਹਾਂ, ਪਰ ਮੈਂ ਹੁਣ ਸੁਧਰ ਚੁੱਕੀ ਹਾਂ। ਤੇ ਹੁਣ ਮੈਂ ਵਿੱਕੀ ਅੱਗੋਂ ਕਹਿੰਦਾ ਹੈ ਕਿ ਜੇਕਰ ਆਪਣੀ ਧੀ ਨਾਲ ਕੱਲ੍ਹ ਨੂੰ ਕੋਈ ਉਹਦੇ ਸਹੁਰੇ ਇਹ ਤਿੜਫਿੜ ਕਰਨ ਤਾਂ ਫਿਰ ਆਪਾਂ ਨੂੰ ਕਿੰਨਾ ਦੁੱਖ ਲੱਗੇਗਾ ਤੇ ਇਹਦੇ ਮਾਪਿਆਂ ਨੂੰ ਆਪਾਂ ਨੂੰ ਕਿੰਨਾ ਦੁੱਖ ਲੱਗੇਗਾ, ਮਾਪਿਆਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਹੁੰਦਾ ਹੈ। ਤੇ ਫਿਰ ਪ੍ਰੀਤ ਕਹਿੰਦੀ ਹੈ, ਨਾ ਨਾ, ਮੇਰੀ ਧੀ ਬਾਰੇ ਇੱਦਾਂ ਨਾ ਬੋਲੋ, ਇਹਨੂੰ ਤਾਂ ਮੈਂ ਫੁੱਲਾਂ ਨਾਲ ਪਾਲਿਆ ਹੈ। ਤੇ ਫਿਰ ਵਿੱਕੀ ਕਹਿੰਦਾ ਹੈ ਕਿ ਹੁਣ ਆਪਾਂ ਸੁਧਰ ਜਾਈਏ ਤੇ ਬੇਬੇ ਬਾਪੂ ਦੀ ਰਹਿੰਦੀ ਜ਼ਿੰਦਗੀ ਸੇਵਾ ਕਰਕੇ ਆਪਾਂ ਸੁਧਾਰ ਲਈਏ ਤੇ ਆਪਦੇ ਪਾਪਾਂ ਦੀ ਮਾਫੀ ਮੰਗ ਲਈਏ ਜਿਹੜੇ ਆਪਾਂ ਕੀਤੇ ਹਨ। ਇਸ ਤਰ੍ਹਾਂ ਦੋਵੇਂ ਚੰਗੇ ਬਣ ਜਾਂਦੇ ਹਨ ਤੇ ਇੱਕ ਵਧੀਆ ਨੂੰਹ ਪੁੱਤਰ ਬਣਨ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਂਦੇ ਹਨ। ਹਾਂਜੀ, ਤੇ ਉਧਰ ਕਵਲ ਜਿਹੜਾ ਝਾੜੂ ਲਗਾ ਰਿਹਾ ਹੁੰਦਾ ਹੈ ਤੇ ਬਬਲੂ ਸੰਦੀਪ ਦਾ ਪੁੱਤ ਜਿਹੜਾ ਸਬਜ਼ੀ ਦੀ ਕੱਟ ਰਿਹਾ ਹੁੰਦਾ ਹੈ ਤੇ ਸੰਦੀਪ ਦੋਨਾਂ ਦੇ ਹੱਥੋਂ ਕੰਮ ਛੁਡਾ ਲੈਂਦੀ ਹੈ ਤੇ ਕਹਿੰਦੀ ਹੈ ਕਿ ਬਸ ਹੁਣ ਤੁਸੀਂ ਬਾਹਰਲੇ ਕੰਮ ਕਰਿਆ ਕਰਨੇ ਆ ਤੇ ਬੇਬੇ ਬਾਪੂ ਦੀ ਸੇਵਾ ਕਰਿਆ ਕਰਨੀ ਆ। ਤੇ ਕਵਲ ਇੱਕਦਮ ਹੈਰਾਨੀ ਨਾਲ ਕਹਿੰਦਾ ਹੈ ਕਿ ਤੂੰ ਕੀ ਕਹਿ ਰਹੀ ਹੈ? ਤੇ ਫਿਰ ਉਹ ਕਹਿੰਦੀ ਹੈ, ਹਾਂ ਹਾਂ, ਮੈਨੂੰ ਹੁਣ ਗੁੱਸਾ ਨਾ ਚੜਾਇਓ ਜੇ, ਜਿਵੇਂ ਮੈਂ ਕਹਿ ਰਹੀ ਹਾਂ ਉਵੇਂ ਕਰ ਲਓ, ਮੈਂ ਸੱਚ ਹੀ ਕਹਿ ਰਹੀ ਹਾਂ ਤੇ ਆਪਾਂ ਹੁਣ ਸਿਆਣੇ ਬਣ ਕੇ ਰਹਿਣਾ ਹੈ ਆਪਦੇ ਘਰ ਦੇ ਵਿੱਚ ਤੇ ਘਰ ਨੂੰ ਸਵਰਗ ਬਣਾਉਣਾ ਹੈ। ਇਸ ਤਰ੍ਹਾਂ ਸਾਰੇ ਖੁਸ਼ ਹੁੰਦੇ ਹਨ ਤੇ ਸਿਆਣੇ ਬਣਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗ ਜਾਂਦੇ ਹਨ। ਹਾਂਜੀ, ਤੇ ਜਦੋਂ ਬੇਬੇ ਆਪਣੀ ਮਾਰ ਕੁਟਾਈ ਵਾਲੀ ਗੱਲ ਤੇ ਗੋਲੀਆਂ ਵਾਲੀ ਗੱਲ ਸਾਰੀ ਗੱਲ ਦੱਸਦੀ ਹੈ ਪਾਲੀ ਨੂੰ, ਤਾਂ ਪਾਲੀ ਨੂੰ ਇੱਕਦਮ ਜ਼ਹਿਰ ਲੱਗਣ ਲੱਗ ਜਾਂਦੀਆਂ ਹਨ ਗੱਲਾਂ ਤੇ ਪਾਲੀ ਦਾ ਗੁੱਸਾ ਬਹੁਤ ਜ਼ਿਆਦਾ ਚੜ੍ਹ ਜਾਂਦਾ ਹੈ। ਤੇ ਪਾਲੀ ਕਹਿੰਦੀ ਹੈ ਕਿ ਜਦੋਂ ਕਿ ਜਦੋਂ ਹੁਣ ਮੇਰੇ ਇਹ ਮੱਥੇ ਲੱਗੀ ਨਾ ਪ੍ਰੀਤ, ਤੇ ਵੇਖੀ ਇਹਦੀ ਮੈਂ ਇਹਦੀਆਂ ਮੀਡੀਆਂ ਨੂੰ ਭਵਾਂਟਣੀਆਂ ਦਿੰਦੀ, ਵੇਖੀ ਹੁਣ ਮੇਰਾ ਜ਼ੋਰ ਇਹਦੇ 'ਤੇ ਚੱਲਦਾ ਗਾ। ਤੇ ਫਿਰ ਇਸ ਤਰ੍ਹਾਂ ਪ੍ਰੀਤ ਦੇ ਖਿਲਾਫ ਕਾਫੀ ਪਾਲੀ ਜੁਗਤਾਂ ਬਣਾਉਂਦੀ ਹੈ ਕਿ ਮੈਂ ਇਹਨੂੰ ਚੰਗਾ ਸਬਕ ਸਿਖਾਉਣਾ ਹੈ, ਇਹ ਕੌਣ ਹੁੰਦੀ ਹੈ ਮੇਰੀ ਮਾਂ ਨੂੰ ਇੰਨਾ ਦੁੱਖ ਦੇਣ ਵਾਲੀ, ਮੇਰੇ ਮਾਂ ਪਿਓ ਨੂੰ ਇਸ ਨੇ ਰੋਲਿਆ ਹੈ ਤੇ ਮੈਂ ਦੋਨਾਂ ਦੀਆਂ ਚੰਗੀਆਂ ਮੀਡੀਆਂ ਨੂੰ ਤੇਲ ਲਾਵਾਂਗੀ। ਇਸ ਤਰ੍ਹਾਂ ਉਹ ਪਾਲੀ ਬਹੁਤ ਹੀ ਗੁੱਸੇ ਭਰੀਆਂ ਗੱਲਾਂ ਕਰਦੀ ਹੈ ਤੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੇਰੀ ਮਾਂ ਨੂੰ ਸਤਾਉਣ ਵਾਲੇ ਦਾ ਮੈਂ ਹਸ਼ਰ ਬਹੁਤ ਬੁਰਾ ਕਰਨਾ ਹੈ। ਇਸ ਤਰ੍ਹਾਂ ਕਾਫੀ ਗੱਲਾਂ ਕਰਦੀ ਹੈ ਤੇ ਪਾਲੀ ਹੋਰ ਵੀ ਕਹਿੰਦੀ ਹੈ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਮੈਂ ਪਹਿਲਾਂ ਹੀ ਆ ਜਾਣਾ ਸੀ। ਇਸ ਤਰ੍ਹਾਂ ਐਪੀਸੋਡ ਅੱਗੇ ਵੱਧਦਾ ਹੈ ਅਤੇ ਆਪਾਂ ਤੁਹਾਡੇ ਲਈ ਹੁਣ ਪਾਲੀ ਕੀ ਕਰੇਗੀ ਆਪਦੀਆਂ ਭਰਜਾਈਆਂ ਦੇ ਨਾਲ ਆ ਕੇ, ਆਪਾਂ ਤੁਹਾਡੇ ਲਈ ਨੈਕਸਟ ਐਪੀਸੋਡ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you ਜੀ, ਬਾਏ ਬਾਏ।